ਅਪਡੇਟ ਪੰਜਾਬ ਤੋਂ ਕੀ ਕੀ ਅਪਡੇਟ ਹੈਗੀ ਹੈ ਜੀ?
ਬਿਲਕੁਲ ਭੁਪਿੰਦਰ, ਜਿਸ ਢੰਗ ਦੇ ਨਾਲ ਬੀਤੇ ਕੱਲ ਅਸੀਂ ਦੱਸਿਆ ਕਿ ਰਾਜਵੀਰ ਜਵੰਦਾ ਜਿਨ੍ਹਾਂ ਦਾ ਅੰਤਿਮ ਸੰਸਕਾਰ ਹੋਇਆ ਸੀ ਤੇ ਅੱਜ ਪਰਿਵਾਰ ਉਹਨਾਂ ਦਾ ਕੀਰਤਪੁਰ ਸਾਹਿਬ ਵਿਖੇ ਪਹੁੰਚਿਆ। ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ ਦੇ ਜਿਸ ਥਾਂ ਤੇ ਫੁੱਲ ਪਾਏ ਜਾਂਦੇ ਨੇ, ਜਲ ਪ੍ਰਵਾਹ ਕੀਤੇ ਜਾਂਦੇ ਨੇ, ਪੂਰਾ ਪਰਿਵਾਰ ਰਾਜਵੀਰ ਜਵੰਦਾ ਦੇ ਮਾਤਾ ਜੀ, ਉਹਨਾਂ ਦੇ ਧਰਮ ਪਤਨੀ, ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰਕ ਮੈਂਬਰ, ਬੇਹੱਦ ਗਮਗੀਨ ਮਾਹੌਲ ਤੇ ਸੋਗ ਦੀ ਲਹਿਰ ਦੇ ਵਿੱਚ। ਪਰ ਜੋ ਰਹੁ ਰੀਤਾਂ ਹੁੰਦੀਆਂ ਨੇ, ਧਾਰਮਿਕ ਰਹੁ ਰੀਤਾਂ, ਉਸ ਦੇ ਮੁਤਾਬਕ ਕਿਉਂਕਿ ਕੱਲ੍ਹ ਅੰਤਿਮ ਸੰਸਕਾਰ ਕੀਤਾ ਸੀ ਤੇ ਅੱਜ ਉਹਨਾਂ ਦੇ ਫੁੱਲ ਜਿਹੜੇ ਨੇ ਉਹ ਗੁਰਦੁਆਰਾ ਸ਼੍ਰੀ ਪਤਾਲਪੁਰੀ ਕੀਰਤਪੁਰ ਸਾਹਿਬ ਵਿਖੇ ਜਲ ਪ੍ਰਵਾਹ ਕੀਤੇ ਗਏ ਨੇ। ਇਸ ਦੇ ਨਾਲ ਹੀ ਭੁਪਿੰਦਰ, ਹਾਲੇ ਰਾਜਵੀਰ ਜਵੰਦਾ ਦਾ ਸਿਵਾ ਠੰਡਾ ਵੀ ਨਹੀਂ ਸੀ ਹੋਇਆ ਕਿ ਸ਼ਾਮ ਹੁੰਦੇ ਹੁੰਦੇ ਇੱਕ ਹੋਰ ਖਬਰ ਆ ਗਈ ਕਿ ਇੱਕ ਬਾਡੀ ਬਿਲਡਰ ਵਰਿੰਦਰ ਘੁੰਮਣ ਜਿਨ੍ਹਾਂ ਦਾ ਹਾਰਟ ਅਟੈਕ ਦੇ ਕਾਰਨ ਦੇਹਾਂਤ ਹੋ ਗਿਆ। ਹਾਲਾਂਕਿ ਸਿਰਫ ਤਰਤਾਲੀ ਸਾਲ ਦੀ ਉਹਨਾਂ ਦੀ ਉਮਰ, ਤੁਸੀਂ ਵੀ ਦੇਖਿਆ ਹੋਣਾ ਇੱਕ ਸੌ ਚਾਲੀ ਕਿਲੋ ਦੇ, ਇੱਕ ਕੁਇੰਟਲ ਚਾਲੀ ਕਿਲੋ ਵਜ਼ਨ, ਛੇ ਫੁੱਟ ਦੋ ਇੰਚ ਕੱਦ, ਬਹੁਤ ਬੋਡੀ ਉਹਨਾਂ ਨੇ ਬਣਾਈ ਹੋਈ ਸੀਗੀ, ਬੋਡੀ ਬਿਲਡਰ ਸੀਗੇ।
ਜੀ,
ਦੋ ਹਜ਼ਾਰ ਨੌ ਦੇ ਵਿੱਚ ਮਿਸਟਰ ਇੰਡੀਆ ਬਣੇ, ਕਈ ਪੰਜਾਬੀ ਫਿਲਮਾਂ ਕਬੱਡੀ ਵੰਸ ਅਗੇਨ ਤੋਂ ਲੈ ਕੇ ਹੁਣ ਟਾਈਗਰ ਥ੍ਰੀ ਆਈ ਸੀ ਸਲਮਾਨ ਖਾਨ ਦੇ ਨਾਲ, ਉਸ ਦੇ ਵਿੱਚ ਵੀ ਅਦਾਕਾਰੀ ਕੀਤੀ, ਬਹੁਤ ਸਾਰੇ ਪੰਜਾਬੀ ਗੀਤਾਂ ਦੇ ਵਿੱਚ ਮਾਡਲਿੰਗ ਕੀਤੀ। ਤੇ ਅਚਾਨਕ ਉਹਨਾਂ ਦਾ ਇੱਕ ਮਸਲ ਪੁੱਲ ਹੁੰਦਾ ਹੈ ਸ਼ੋਲਡਰ ਦਾ, ਤੇ ਉਹ ਡਾਕਟਰ ਕੋਲ ਇੱਕ ਮਾਈਨਰ ਆਪਰੇਟ ਹੁੰਦਾ ਹੈ ਜਿੱਥੇ ਅੰਮ੍ਰਿਤਸਰ ਦੇ ਵਿੱਚ ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਜਾਂਦਾ। ਡਾਕਟਰਾਂ ਤੇ ਵੀ ਪਰਿਵਾਰ ਨੇ ਇਲਜ਼ਾਮ ਲਾਏ ਨੇ ਕਿ ਸ਼ਾਇਦ ਉਹਨਾਂ ਤੋਂ ਠੀਕ ਢੰਗ ਨਾਲ ਕੇਅਰ ਨਹੀਂ ਕਰ ਸਕੇ, ਕਿਉਂਕਿ ਬਹੁਤ ਕੋਈ ਮੇਜਰ ਇੰਜਰੀ ਨਹੀਂ ਸੀਗੀ, ਮਾਈਨਰ ਇੰਜਰੀ ਸੀਗੀ। ਤੇ ਜਦੋਂ ਆਪਰੇਟ ਕੀਤਾ ਗਿਆ ਸੀ ਉਸ ਦੌਰਾਨ ਜਾਂ ਤਾਂ ਕੋਈ ਇੰਜੈਕਸ਼ਨ ਜਿਹੜਾ ਇਹ ਇਫੈਕਟ ਕਰ ਗਿਆ, ਸਾਈਡ ਇਫੈਕਟ ਕਰ ਗਿਆ ਕੋਈ, ਉੱਥੇ ਹੀ ਉਹਨਾਂ ਨੂੰ ਅਟੈਕ ਆ ਗਿਆ, ਦੋ ਵਾਰ ਕਾਰਡੀਅਕ ਅਟੈਕ ਆਇਆ ਜਿਸ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ। ਅੱਜ ਉਹਨਾਂ ਦਾ ਵੀ ਅੰਤਿਮ ਸੰਸਕਾਰ ਕੀਤਾ ਗਿਆ। ਹਾਲਾਂਕਿ ਉਹਨਾਂ ਦਾ ਪਿੰਡ ਜਿਹੜਾ ਗੁਰਦਾਸਪੁਰ ਦੇ ਵਿੱਚ ਘੁੰਮਣ ਸੀਗਾ, ਪਰ ਕੁਝ ਸਮੇਂ ਤੋਂ ਜਾਂ ਕਾਫੀ ਸਮੇਂ ਤੋਂ ਉਹ ਜਲੰਧਰ ਆ ਕੇ ਵਸ ਗਏ ਸੀਗੇ ਉਹਨਾਂ ਦਾ ਪਰਿਵਾਰ। ਤੇ ਵਰਿੰਦਰ ਘੁੰਮਣ ਜਿਹੜੇ ਨੇ ਉਹਨਾਂ ਦੇ ਪਿੱਛੇ ਆਪਣੇ ਦੋ ਬੇਟੀਆਂ, ਇੱਕ ਬੇਟਾ ਛੱਡ ਗਏ ਨੇ, ਪਤਨੀ ਛੱਡ ਗਏ ਨੇ, ਉਹਨਾਂ ਦਾ ਪਰਿਵਾਰ ਵੀ ਵਿਰਲਾਪ ਕਰ ਰਿਹਾ। ਪਰ ਬਿਆਲੀ ਤਰਤਾਲੀ ਸਾਲ ਦੀ ਮਹਿਜ਼ ਉਮਰ ਤੇ ਹਾਲੇ ਕਿਸੇ ਨੇ ਸੋਚਿਆ ਨਹੀਂ ਸੀਗਾ, ਬਿਲਕੁਲ ਰਿਸ਼ਟ ਪੁਸ਼ਟ ਸੀਗੇ, ਬਾਡੀ ਬਿਲਡਰ ਸੀਗੇ, ਉਹਨਾਂ ਦਾ ਦੇਹਾਂਤ ਹੋ ਗਿਆ। ਇਹਦੇ ਨਾਲ ਹੀ ਭੁਪਿੰਦਰ, ਜੇਕਰ ਅੱਜ ਰਾਜਵੀਰ ਜਵੰਦਾ ਦੀ ਅਸੀਂ ਗੱਲ ਕਰ ਰਹੇ ਹਾਂ, ਨਾਲ ਹੀ ਅਵਾਰਾ ਪਸ਼ੂਆਂ ਦੀ ਵੀ ਗੱਲ ਹੋ ਰਹੀ ਹੈ ਕਿ ਅਵਾਰਾ ਪਸ਼ੂਆਂ ਕਰਕੇ ਹਾਦਸਾ ਹੋਇਆ, ਤਾਂ ਐਡਵੋਕੇਟ ਨੇ ਨਵਕਿਰਨ ਸਿੰਘ, ਉਹਨਾਂ ਦੇ ਵੱਲੋਂ ਹਿਮਾਚਲ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ ਕਿ ਤੁਸੀਂ ਕੌ ਸੈਸ ਲੈਂਦੇ ਹੋ, ਚਾਹੇ ਉਹ ਬਿਜਲੀ ਦਾ ਬਿੱਲ ਹੋਵੇ, ਚਾਹੇ ਸ਼ਰਾਬ ਦੀ ਬੋਤਲ ਹੋਵੇ, ਚਾਹੇ ਹੋਰ ਬਹੁਤ ਸਾਰੀਆਂ ਥਾਵਾਂ ਤੇ, ਕਿ ਉਹ ਪੈਸਿਆਂ ਦਾ ਫਿਰ ਕਰਦੇ ਕਿਉਂ, ਕਿਉਂ ਨਹੀਂ ਜਿਹੜਾ ਅਵਾਰਾ ਪਸ਼ੂਆਂ ਤੇ ਕੋਈ ਹੱਲ ਨਿਕਲਦਾ ਹੈਗਾ। ਤਾਂ ਉਸ ਮਾਮਲੇ ਦੇ ਵਿੱਚ ਹਿਮਾਚਲ ਹਾਈ ਕੋਰਟ ਦੇ ਵੱਲੋਂ ਹਿਮਾਚਲ ਸਰਕਾਰ ਨੂੰ ਨੋਟਿਸ ਕਰ ਦਿੱਤਾ ਗਿਆ, ਉਸ ਤੇ ਜਵਾਬ ਮੰਗਿਆ ਗਿਆ ਹੈ ਕਿ ਕੌ ਸੈਸ ਦਾ ਪੈਸਾ ਜਾਂਦਾ ਕਿੱਥੇ। ਹਾਲਾਂਕਿ ਹੁਣ ਪੰਜਾਬ ਦੇ ਵਿੱਚ ਕਿਉਂਕਿ ਉਹ ਐਕਸੀਡੈਂਟ ਬੱਦੀ ਦੇ ਵਿੱਚ ਹੋਇਆ ਸੀਗਾ, ਇਸ ਕਰਕੇ ਉੱਥੇ ਫਿਰ ਜਿਹੜੀ ਪਟੀਸ਼ਨ ਆ ਉਹ ਹਿਮਾਚਲ ਦੇ ਵਿੱਚ ਪਾਈ ਗਈ। ਪਰ ਹਾਲਾਤ ਤਾਂ ਪੰਜਾਬ ਦੇ ਵਿੱਚ ਵੀ ਉਹੀ ਨੇ। ਪੰਜਾਬ ਦੇ ਵਿੱਚ ਵੀ ਅਵਾਰਾ ਪਸ਼ੂ ਬਹੁਤ ਵੱਡੇ ਪੱਧਰ ਤੇ ਨੇ। ਤੇ ਇਸ ਤੋਂ ਬਿਨਾਂ ਅੱਜ ਭੁਪਿੰਦਰ ਜਿਹੜੇ ਰਾਜ ਸਭਾ ਦੇ ਲਈ ਨਾਮਜ਼ਦਗੀਆਂ ਭਰਨੀਆਂ ਹੁੰਦੀਆਂ ਨੇ ਉਸ ਦਾ ਦੌਰ ਸ਼ੁਰੂ ਹੋ ਗਿਆ।
ਜੀ।
ਰਾਜ ਸਭਾ ਦੇ ਲਈ ਜਿਹੜੇ ਰਜਿੰਦਰ ਗੁਪਤਾ ਨੇ ਉਹਨਾਂ ਦੇ ਵੱਲੋਂ ਨੋਮੀਨੇਸ਼ਨ ਫਾਈਲ ਕਰ ਦਿੱਤਾ ਗਿਆ। ਹਾਲਾਂਕਿ ਮੰਨਿਆ ਜਾ ਰਿਹਾ ਕਿ ਉਹ ਨਿਰਵਿਰੋਧ ਹੀ ਚੁਣੇ ਜਾਣਗੇ, ਕਿਉਂਕਿ ਵਿਰੋਧੀਆਂ ਕੋਲੇ ਕੋਈ ਪਾਵਰ ਨਹੀਂ ਹੈਗੀ, ਮਤਲਬ ਨੰਬਰ ਨਹੀਂ ਹੈਗੀ ਉਹਨੇ ਜਿੰਨੀ ਜ਼ਰੂਰਤ ਹੈਗੀ ਹੈ। ਇਸ ਕਰਕੇ ਅੱਜ ਸੀਐਮ ਮਾਨ ਗਏ ਤੇ ਹੋਰ ਜਿਹੜੇ ਆਗੂ ਗਏ ਤੇ ਰਜਿੰਦਰ ਗੁਪਤਾ ਨੇ ਨੋਮੀਨੇਸ਼ਨ ਦਾਖਲ ਕੀਤੀ, ਉਹੀ ਪੰਜਾਬ ਦੇ ਵਿੱਚੋਂ ਹੁਣ ਸੰਜੀਵ ਅਰੋੜਾ ਦੀ ਥਾਂ ਤੇ ਰਾਜ ਸਭਾ ਦੇ ਵਿੱਚ ਜਾਣਗੇ। ਇਸ ਤੋਂ ਬਿਨਾਂ ਇੱਕ ਹੋਰ ਚਰਚਾ ਛਿੜੀ ਹੈ, ਨਵਜੋਤ ਸਿੰਘ ਸਿੱਧੂ ਦੇ ਵੱਲੋਂ ਅੱਜ ਪ੍ਰਿਯੰਕਾ ਗਾਂਧੀ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਉਹਨਾਂ ਨੇ ਤਸਵੀਰ ਵੀ ਸਾਂਝੀ ਕੀਤੀ ਹੈ। ਤਾਂ ਚਰਚਾ ਦੁਬਾਰਾ ਤੋਂ ਚੱਲ ਪਈ ਹੈ ਕਿ ਨਵਜੋਤ ਸਿੰਘ ਸਿੱਧੂ ਦੁਬਾਰਾ ਤੋਂ ਕੀ ਕਾਂਗਰਸ ਦੇ ਵਿੱਚ ਸਿਆਸੀ ਤੌਰ ਤੇ ਸਰਗਰਮ ਹੋਣਗੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਉਸ ਸਰਗਰਮ ਸਿਆਸਤ ਨੂੰ ਅਲਵਿਦਾ ਆਖ ਗਏ ਸੀ।
ਜੀ।
ਪਰ ਹੁਣ ਕਿਉਂਕਿ ਤੁਸੀਂ ਦੇਖੋ ਕਿ ਆ ਆਪਣਾ ਅਕਤੂਬਰ ਮਹੀਨਾ ਚੱਲਦਾ ਤੇ ਨਵੰਬਰ ਦਸੰਬਰ ਤੋਂ ਬਾਅਦ ਇੱਕ ਸਾਲ ਪੂਰਾ ਰਹਿ ਜਾਣਾ ਇਲੈਕਸ਼ਨ ਦੇ ਵਿੱਚ ਦੋ ਹਜ਼ਾਰ ਛੱਬੀ ਛੱਬੀ, ਕਿਉਂਕਿ ਸਤਾਈ ਦੇ ਵਿੱਚ ਤਾਂ ਫਿਰ ਸਟਾਰਟਿੰਗ ਦੇ ਵਿੱਚ ਹੀ ਇਲੈਕਸ਼ਨ ਹੁੰਦੀ ਹੈ। ਆਪਣੇ ਹਮੇਸ਼ਾ ਹੀ ਪੰਜਾਬ ਦੇ ਵਿੱਚ ਜਨਵਰੀ ਮਹੀਨੇ ਦੇ ਲਾਸਟ ਦੇ ਵਿੱਚ ਇਲੈਕਸ਼ਨ ਹੋ ਜਾਂਦੀ ਹੈ ਜਾਂ ਫਰਵਰੀ ਦੇ ਸ਼ੁਰੂਆਤ ਦੇ ਵਿੱਚ, ਭਾਵ ਕਿ ਇੱਕ ਸਾਲ ਰਹਿ ਗਿਆ ਤੇ ਇਹਨੂੰ ਇਲੈਕਸ਼ਨ ਈਅਰ ਹੀ ਮੰਨ ਕੇ ਚੱਲਿਆ ਜਾਂਦਾ। ਤਾਂ ਨਵਜੋਤ ਸਿੰਘ ਸਿੱਧੂ ਬਾਰੇ ਚਰਚਾ ਇਹ ਹੈ ਕਿ ਉਹ ਕਾਂਗਰਸ ਹਾਈ ਕਮਾਨ ਅੱਗੇ ਆਪਣਾ ਇੱਕ ਏਜੰਡਾ ਪੇਸ਼ ਕਰ ਰਹੇ ਨੇ, ਭਾਵ ਕਿ ਕਿਵੇਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਈ ਜਾ ਸਕਦੀ ਹੈ। ਜੇਕਰ ਹਾਈ ਕਮਾਨ ਨੇ ਉਹਨਾਂ ਦੀ ਗੱਲ ਮੰਨ ਲਈ ਤਾਂ ਦੁਬਾਰਾ ਤੋਂ ਉਹ ਐਕਟਿਵ ਹੋ ਸਕਦੇ ਨੇ ਕਾਂਗਰਸ ਦੇ ਵਿੱਚ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਉਹ ਅਸਲ 'ਚ ਚੀਫ ਮਿਨਿਸਟਰ ਬਣਨਾ ਚਾਹੁੰਦੇ ਨੇ ਪੰਜਾਬ ਦਾ। ਤੇ ਜਦੋਂ ਆਮ ਆਦਮੀ ਪਾਰਟੀ ਦੀ ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਹਨੇਰੀ ਝੁੱਲੀ ਤਾਂ ਵੀਹ ਸੀਟਾਂ ਆਈਆਂ ਉਸ ਵੇਲੇ ਕਹਿੰਦੇ ਸੀਗੇ, ਉਸ ਵੇਲੇ ਵੀ ਚਰਚਾ ਸੀਗੀ ਕਿ ਨਵਜੋਤ ਸਿੰਘ ਸਿੱਧੂ ਨੂੰ ਆਫਰ ਦਿੱਤਾ ਗਿਆ ਸੀ। ਨਵਜੋਤ ਸਿੰਘ ਸਿੱਧੂ ਨੇ ਖੁਦ ਦੱਸਿਆ ਸੀਗਾ ਕਿ ਉਹਨਾਂ ਨੇ ਉਹਨਾਂ ਨੂੰ ਕੈਂਡੀਡੇਟ ਨਹੀਂ ਸੀ ਬਣਾਇਆ ਹੈਗਾ ਸੀਐਮ ਦਾ, ਇਸ ਕਰਕੇ ਨਹੀਂ ਉਹ ਆਏ ਹੈਗੇ। ਉਸ ਤੋਂ ਬਾਅਦ ਉਹਨਾਂ ਨੇ ਫਿਰ ਕਾਂਗਰਸ ਜੁਆਇਨ ਕਰ ਲਈ, ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਗਈ। ਦੋ ਹਜ਼ਾਰ ਬਾਈ ਦੇ ਵਿੱਚ ਤਾਂ ਸਭ ਨੂੰ ਪਤਾ ਹੈ ਕਿ ਤਿੰਨ ਮਹੀਨੇ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਗੱਦੀ ਲਾਇਆ ਤਾਂ ਨਵਜੋਤ ਸਿੰਘ ਸਿੱਧੂ ਦਾ ਹੀ ਮੁੱਖ ਰੋਲ ਸੀਗਾ, ਤੇ ਚਾਹੁੰਦੇ ਤਾਂ ਉਹ ਸੀਗੇ ਕਿ ਹੁਣ ਤਿੰਨ ਮਹੀਨੇ ਤੋਂ ਪਹਿਲਾਂ ਐਂਟੀ ਇਨਕੰਬੈਂਸੀ ਕੈਪਟਨ ਤੇ ਪਾ ਕੇ ਬਾਈ ਦੇ ਵਿੱਚ ਸੀਐਮ ਚਿਹਰਾ ਉਹਨਾਂ ਨੂੰ ਬਣਾ ਦਿੱਤਾ ਜਾਵੇ, ਪਰ ਹਾਈ ਕਮਾਂਡ ਨੇ ਚਰਨਜੀਤ ਸਿੰਘ ਚੰਨੀ ਨੂੰ ਹੀ ਸੀਐਮ ਚਿਹਰਾ ਬਣਾਇਆ ਸੀਗਾ। ਤੇ ਹੁਣ ਦੁਬਾਰਾ ਤੋਂ ਕੋਸ਼ਿਸ਼ਾਂ ਉਹਨਾਂ ਦੀਆਂ ਜਾਰੀ ਨੇ, ਪਰ ਪੰਜਾਬ ਦੇ ਲੋਕ ਜਾਂ ਕਾਂਗਰਸ ਪਾਰਟੀ ਉਹਨਾਂ ਨੂੰ ਕਿੰਨਾ ਕੁ ਐਕਸੈਪਟ ਇਹ ਦੇਖਣਾ ਹੋਏਗਾ, ਕਿਉਂਕਿ ਇਸ ਵੇਲੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਤੇ ਪੰਜਾਬ ਦੇ ਵਿੱਚ ਇਸ ਵੇਲੇ ਇਹ ਠੀਕ ਹੈ ਕਿ ਵੈਕਿਊਮ ਤਾਂ ਹੈ, ਕਿਉਂਕਿ ਪੰਜਾਬ ਨੇ ਪਹਿਲਾਂ ਦਸ ਸਾਲ ਅਕਾਲੀ ਦਲ ਬੀਜੇਪੀ ਦਾ ਰਾਜ ਦੇਖਿਆ, ਫਿਰ ਜਿਹੜੀ ਪਾਰਟੀ ਕਹਿੰਦੀ ਸੀ ਕਿ ਅਸੀਂ ਬਦਲਾਂਗੇ ਰਾਜਨੀਤੀ, ਉਹਨਾਂ ਦਾ ਵੀ ਹੁਣ ਚਾਰ ਸਾਲ ਹੋ ਚੁੱਕੇ ਨੇ ਤਕਰੀਬਨ ਤਕਰੀਬਨ ਹੋਣ ਵਾਲੇ ਨੇ, ਉਹਨਾਂ ਦਾ ਵੀ ਦੇਖ ਲਿਆ ਰਾਜ।
ਜੀ।
ਤੇ ਹੁਣ ਕਾਂਗਰਸ ਪਾਰਟੀ ਨੂੰ ਲੱਗਦਾ ਕਿ ਸ਼ਾਇਦ ਸਾਡੀ ਵਾਰੀ ਦੁਬਾਰਾ ਆਊਗੀ, ਪਰ ਕਾਂਗਰਸ ਇਕਜੁੱਟ ਨਹੀਂ ਹੈਗੀ ਕਿਉਂਕਿ ਸਭ ਨੂੰ ਪਤਾ ਹੈ। ਤਾਂ ਇਸ ਕਰਕੇ ਕੀ ਨਵਜੋਤ ਸਿੰਘ ਸਿੱਧੂ ਦੁਬਾਰਾ ਐਂਟਰੀ ਕਰਦੇ ਨੇ ਤੇ ਕਿਸ ਲੈਵਲ ਤੇ ਕਰਦੇ ਨੇ, ਇਸ ਦੀਆਂ ਦੁਬਾਰਾ ਤੋਂ ਚਰਚਾਵਾਂ ਜਿਹੜੀਆਂ ਨੇ ਉਹ ਸ਼ੁਰੂ ਹੋਈਆਂ ਨੇ। ਭੁਪਿੰਦਰ ਜੀ।
ਜੀ, ਉਦਘਾਟਨਾਂ ਦਾ ਕੀ ਚੱਲ ਰਿਹਾ ਹੈ? ਬੜਾ ਟਰੋਲ ਹੋ ਰਿਹਾ ਟਰਾਂਸਫਾਰਮ ਨੂੰ ਲੈ ਕੇ, ਤੇ ਹੁਣ ਇੱਕ ਜਿਹੜੇ ਬੰਦੇ ਦਿੱਲੀਓਂ ਹਾਰੇ ਹੋਏ ਨੇ, ਕੋਈ ਪੰਜਾਬ ਦੇ ਵਿੱਚ ਉਹਨਾਂ ਦੀ ਕੋਈ ਪਾਵਰ ਨਹੀਂ, ਕੋਈ ਰੈਂਕ ਨਹੀਂ, ਪਰ ਫੇਰ ਵੀ ਜਿੱਥੇ ਉਹ ਉਦਘਾਟਨ ਵਾਲਾ ਪਰਦਾ ਜਿਹਾ ਹੁੰਦਾ, ਰੱਸੀ ਕੋਈ ਹੋਰ ਖਿੱਚ ਰਿਹਾ ਜੀ।
ਬਿਲਕੁਲ ਭੁਪਿੰਦਰ, ਮੈਂ ਕੱਲ੍ਹ ਵੀ ਦੱਸਿਆ ਸੀਗਾ ਕਿ ਅਰਵਿੰਦ ਕੇਜਰੀਵਾਲ ਪੰਜਾਬ 'ਚ ਨੇ, ਮਨੀਸ਼ ਸਿਸੋਦੀਆ ਪੰਜਾਬ 'ਚ ਨੇ, ਹੋਰ ਵੀ ਵੱਡੇ ਆਮ ਆਦਮੀ ਪਾਰਟੀ ਦੇ ਆਗੂ ਪੰਜਾਬ 'ਚ ਨੇ, ਤੇ ਜਿਹੜੀਆਂ ਚੀਜ਼ਾਂ ਨੂੰ ਕੀਤਾ ਜਾ ਰਿਹਾ ਹੈ ਕਿ ਅਸੀਂ ਰੌਸ਼ਨ ਪੰਜਾਬ ਮੁਹਿੰਮ ਚਲਾਤੀ, ਟਰਾਂਸਫਾਰਮਰਾਂ ਤੱਕ ਦੇ ਉਦਘਾਟਨ ਕਰਤੇ। ਹੁਣ ਕਿਹਾ ਜਾ ਰਿਹਾ ਕਿ ਅਸੀਂ ਇਕੱਤੀ ਸੌ ਜਿਹੜੇ ਨੇ ਉਹ ਸਟੇਡੀਅਮ ਪੰਜਾਬ ਦੇ ਵਿੱਚ ਬਣਾਉਣੇ ਨੇ, ਤੇ ਪਹਿਲਾਂ ਲਾਇਬ੍ਰੇਰੀਆਂ ਦੀ ਗੱਲ ਚੱਲ ਰਹੀ ਸੀਗੀ, ਤੇ ਉਸ ਤੋਂ ਬਿਨਾਂ ਇੱਕ ਹੋਰ ਕਿ ਅਸੀਂ ਬਿਜ਼ਨਸ ਜਿਹੜਾ ਹੈ ਉਹ ਸ਼ੁਰੂ ਕਰਾਵਾਂਗੇ, ਕਿ ਜਿਹੜੇ ਐਂਟਰਪ੍ਰੈਨਿਓਰਸ਼ਿਪ ਹੈਗੀ ਆ ਉਹ ਸ਼ੁਰੂ ਕਰਾਵਾਂਗੇ, ਕਿ ਨਵਾਂ ਬਿਜ਼ਨਸ ਤੁਸੀਂ ਸਟਾਰਟ ਕਰ ਸਕੋਗੇ। ਤਾਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਚਾਰੀਆਂ ਜਾ ਰਹੀਆਂ ਨੇ, ਜਿਵੇਂ ਸਿਹਤ ਬੀਮਾ ਪ੍ਰਚਾਰਿਆ ਗਿਆ, ਜਿਵੇਂ ਹਜ਼ਾਰ ਹਜ਼ਾਰ ਰੁਪਇਆ ਪ੍ਰਚਾਰਿਆ ਗਿਆ, ਇਸੇ ਤਰ੍ਹਾਂ ਜਿਵੇਂ ਰੇਤੇ ਚੋਂ ਵੀਹ ਹਜ਼ਾਰ ਕਰੋੜ ਦਾ ਕਮਾਈ ਕਰਨ ਦਾ ਪ੍ਰਚਾਰਿਆ ਗਿਆ। ਬਹੁਤ ਸਾਰੀਆਂ ਚੀਜ਼ਾਂ ਪ੍ਰਚਾਰੀਆਂ ਜਾਂਦੀਆਂ ਨੇ। ਪਰ ਅੱਜ ਵੀ ਸੀਐਮ ਮਾਨ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸੀਗੇ ਤਾਂ ਕਈ ਸਵਾਲ ਉਹਨਾਂ ਨੂੰ ਪੁੱਛੇ ਕਿ ਜੀ ਵਰਿੰਦਰ ਘੁੰਮਣ ਦੀ ਡੈਥ ਹੋ ਗਈ, ਤਾਂ ਉਹ ਕਹਿੰਦੇ ਕਿ ਜੀ ਅੱਜ ਕੱਲ੍ਹ ਸਮਾਨ ਹੀ ਬਹੁਤ ਮਿਲਾਵਟੀ ਆ ਰਿਹਾ ਹੈ। ਪਰ ਕਈ ਵਾਰੀ ਸੀਐਮ ਦੀ ਜਿਹੜੀ ਸੁਣ ਕੇ ਉਹਨਾਂ ਦੀ ਸਪੀਚ ਜਾਂ ਉਹਨਾਂ ਦੀ ਲੱਗਦਾ ਨਹੀਂ ਕਿ ਉਹ ਆਪਣੇ ਆਪ ਨੂੰ ਐਜ਼ ਏ ਸੀਐਮ, ਦੇਖੋ ਹੁਣ ਜੇ ਪੰਜਾਬ ਦਾ ਮੁੱਖ ਮੰਤਰੀ ਵੀ ਕਹੇ ਕਿ ਜੀ ਮਿਲਾਵਟ ਬਹੁਤ ਹੋ ਰਹੀ ਹੈ, ਤਾਂ ਰੋਕਣੀ ਤਾਂ ਸਰਕਾਰ ਨੇ ਹੈ ਨਾ, ਉਹਨਾਂ ਦਾ ਡਿਪਾਰਟਮੈਂਟ ਹੈ, ਸਿਹਤ ਵਿਭਾਗ ਹੈ, ਉਹਨਾਂ ਦੇ ਡੀਐਚਓਜ਼ ਨੇ। ਹੁਣ ਦੀਵਾਲੀ ਦਾ ਤਿਉਹਾਰ ਆਉਣਾ ਹੈ, ਦੀਵਾਲੀ ਦੇ ਤਿਉਹਾਰ ਦੇ ਵਿੱਚ ਤੁਹਾਨੂੰ ਪਤਾ ਕਿ ਕਿੰਨੇ ਵੱਡੇ ਪੱਧਰ ਤੇ ਨਕਲੀ ਖੋਆ, ਨਕਲੀ ਮਠਿਆਈਆਂ, ਨਕਲੀ ਦੁੱਧ ਵੱਡੇ ਪੱਧਰ ਤੇ ਲੋਕਾਂ ਨੂੰ ਸਿਹਤ ਨਾਲ ਖਿਲਵਾੜ ਹੁੰਦਾ, ਗੰਦਗੀ ਕਿੰਨੀ ਪਰੋਸੀ ਜਾਂਦੀ ਹੈ। ਤੇ ਜੇ ਸੂਬੇ ਦੇ ਸੀਐਮ ਇਸ ਤਰ੍ਹਾਂ ਕਹਿਣ ਕਿ ਜੀ ਮਿਲਾਵਟ ਬਹੁਤ ਹੋਣ ਲੱਗੀ ਖਾਣ ਪੀਣ ਦੀਆਂ ਚੀਜ਼ਾਂ 'ਚ, ਪਹਿਲੀਆਂ ਖੁਰਾਕਾਂ ਚੰਗੀਆਂ ਹੁੰਦੀਆਂ ਸੀਗੀਆਂ, ਤੇ ਫਿਰ ਮਤਲਬ ਅਸੀਂ ਹੋਰ ਕੀ ਆਸ ਰੱਖੀਏ? ਤਾਂ ਫਿਰ ਉਹ ਤਾਂ ਫਿਰ ਰੱਬ ਆਸਰੇ ਵਾਲਾ ਸਿਸਟਮ ਹੋ ਜਾਂਦਾ ਕਿ ਰੱਬ ਆਸਰੇ ਚੱਲ ਰਿਹਾ ਸਭ ਕੁਝ। ਸੋ ਇਹ ਤਵੱਕੋ ਨਹੀਂ ਕੀਤੀ ਜਾਂਦੀ ਹੈਗੀ ਕਿ ਇਸ ਤਰ੍ਹਾਂ ਦੇ ਬਿਆਨ ਮੁੱਖ ਮੰਤਰੀ ਪੰਜਾਬ ਦੇਣ, ਜਾਂ ਜਿਵੇਂ ਪਹਿਲਾਂ ਵੀ ਗੱਲ ਚੱਲੀ ਸੀ ਕਿ ਸਹੁੰ ਖਿਲਾ ਲਓ ਜੀ, ਸਰਪੰਚਾਂ ਨੂੰ ਖਿਲਾ ਲਓ, ਪੰਚਾਂ ਨੂੰ ਖਿਲਾ ਲਓ ਕਿ ਅਸੀਂ ਨਸ਼ਾ ਨਹੀਂ ਕਰਾਂਗੇ, ਬੱਚਿਆਂ ਨੂੰ ਖਿਲਾ ਦਿਓ ਕਿ ਅਸੀਂ ਨਸ਼ਾ ਨਹੀਂ ਕਰਾਂਗੇ। ਦੇਖੋ ਸਹੁੰਆਂ ਨਾਲ ਜੇ ਏਦਾਂ ਨਸ਼ਾ ਖਤਮ ਹੁੰਦਾ ਹੁੰਦਾ ਫਿਰ ਤਾਂ ਸਾਰੇ ਪੰਜਾਬ ਇੱਕ ਵਾਰੇ ਸਹੁੰ ਚੁੱਕ ਲੈਂਦਾ ਤੇ ਉਹ ਖਤਮ ਹੋ ਜਾਂਦਾ, ਕਿਉਂਕਿ ਉਹ ਜਿਹੜੇ ਨਸ਼ਾ ਕਰਨ ਵਾਲੇ ਲੋਕ ਹੋਰ ਨੇ, ਨਸ਼ੇ ਤੇ ਲਾਉਣ ਵਾਲੇ ਲੋਕ ਹੋਰ ਨੇ, ਨਸ਼ੇ ਦੀ ਤਸਕਰੀ ਕਰਨ ਵਾਲੇ ਲੋਕ ਹੋਰ ਨੇ।
ਜੀ,
ਸੋ ਫਿਰ ਤਾਂ ਮਤਲਬ ਜਿਹਨੂੰ ਰਾਮ ਰਾਜ ਕਹਿ ਦਿੰਦੇ ਆ ਅਕਸਰ ਕਿ ਕਿਸੇ ਸਰਕਾਰ ਦੀ ਫਿਰ ਤਾਂ ਲੋੜ ਨਾ ਹੋਵੇ ਜੇ ਕੋਈ ਸਾਰਾ ਕੁਝ ਸਿਸਟਮ ਇੰਨਾ ਵਧੀਆ ਚੱਲੇ। ਰੋਜ਼ ਤਾਂ ਚੋਰੀਆਂ, ਰੋਜ਼ ਡਕੈਤੀਆਂ। ਅੱਜ ਹੀ ਇੱਕ ਐਨ ਆਰ ਆਈ ਵਾਪਸ ਆਇਆ ਸੀ ਆਪਣੀ ਧੀ ਦਾ ਵਿਆਹ ਕਰਨ, ਤੇ ਰਸਤੇ ਦੇ ਵਿੱਚ ਉਹਨੇ ਜਿਹੜੀ ਕੈਬ ਕੀਤੀ, ਕੈਬ ਕਰਕੇ ਉਹ ਵਾਪਸ ਆ ਰਿਹਾ ਸੀ, ਉਹਦੇ ਵਿੱਚ ਦਸ ਲੱਖ ਰੁਪਇਆ ਸੀ ਭੁਪਿੰਦਰ, ਤੇ ਉਹ ਕੈਬ ਵਾਲਾ ਹੀ ਦਸ ਲੱਖ ਰੁਪਇਆ, ਉਹਦੇ ਤੇ ਇਲਜ਼ਾਮ ਲੱਗੇ ਕਿ ਉਹੀ ਗਬਨ ਕਰ ਗਿਆ। ਉਹ ਕਹਿੰਦਾ ਜੀ ਤੁਸੀਂ ਰੁਕੋ ਇੱਥੇ, ਮੈਂ ਇੱਕ ਮਿੰਟ ਚ ਆਇਆ, ਉਹ ਬੈਗ ਚੋਂ ਹੀ ਪੈਸੇ ਇੱਧਰ ਉੱਧਰ ਕਰਤੇ। ਨਵਾਂ ਸ਼ਹਿਰ ਦੇ ਨਾਲ ਸੰਬੰਧਿਤ ਮਾਮਲਾ ਜਿਹੜਾ ਇਹ ਸਾਹਮਣੇ ਆਇਆ। ਸੋ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੇ ਕ੍ਰਾਈਮ ਹੈ, ਅਪਰਾਧ ਅਪਰਾਧ ਹੈ, ਤੇ ਸੂਬੇ ਦੇ ਉੱਤੇ ਕਰਜ਼ਾ ਚੜ੍ਹਨਾ ਤੇ ਸੂਬੇ ਦੀਆਂ ਪ੍ਰਾਪਰਟੀਆਂ ਨੂੰ ਵੇਚਣਾ, ਮਤਲਬ ਸਿਰਫ ਗੱਲਾਂ ਦੇ ਨਾਲ ਨਹੀਂ ਕੁਝ ਵੀ ਹੁੰਦਾ ਹੈਗਾ ਤੇ ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਕੀ ਕੁਝ ਹੁੰਦਾ।
ਜੀ, ਸੋ ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਦੁਬਾਰੇ ਸਾਂਝ ਪਾਵਾਂਗੇ। ਅੱਜ ਲਈ ਇੰਨੇ ਹੀ, ਬਹੁਤ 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 ਧੰਨਵਾਦ ਜੀ।
ਜੀ ਤਾਂ।